ਚਲੋ ਚਲੋ ਥਾਣੇ। ਭਾਜੀ ਆ ਗਏ, ਆ ਗਏ, ਚਲੋ। ਹਾਂਜੀ, ਥਾਣੇ ਆ ਗਿਆ ਮੈਂ, ਚਲੋ। ਬੋਡੀ ਆਪਾਂ ਗੱਡੀ 'ਚ ਰੱਖਾਂਗੇ।
ਅੱਜ ਅਸੀਂ ਸਾਰੇ ਅਹ, ਜਿੰਨੇ ਵੀ ਸਾਡੇ ਅਸੀਂ ਦੁੱਖ ਦੀ ਘੜੀ ਵਿੱਚ ਥਾਣਾ ਰਾਵਲਪਿੰਡੀ ਵਿੱਚ ਸਾਰੇ ਇਕੱਠੇ ਹੋਏ ਆ, ਕਿਉਂਕਿ ਸਾਡੇ ਸਮਾਜ ਦੀ ਇੱਕ ਧੀ ਜਿਹੜੀ ਆਪਣੇ ਸ਼ਾਮ ਨਗਰ ਤੋਂ ਸੀਗੀ, ਸਾਡੇ ਸਮਾਜ ਦੀ ਧੀ ਜਿਸ ਦਾ ਨਾਮ ਮੁਸਕਾਨ ਸੀਗਾ ਔਰ ਜਿਹੜੀ ਰਾਵਲਪਿੰਡੀ ਵਿਆਹੀ ਸੀਗੀ, ਔਰ ਉਸ ਕੁੜੀ ਨਾਲ ਜਿਹੜਾ ਉਸ ਦਾ ਹਸਬੈਂਡ ਸੀਗਾ ਜਿਹੜਾ ਸਨੀ, ਉਸਨੇ ਉਹ ਜਿਹੜਾ ਸਨੀ ਸੀਗਾ ਉਹ ਕਰੈਕਟਰਲੈਸ ਬੰਦਾ ਸੀਗਾ। ਉਹ ਕਰੈਕਟਰਲੈਸ ਹੋਣ ਦੇ ਨਾਤੇ ਜਿਹੜੀ ਕੁੜੀ ਸੀਗੀ ਮੁਸਕਾਨ, ਉਸਨੇ ਉਹਦੀ ਜਿਹੜੀ ਮੋਬਾਈਲ ਦੀ ਚੈਟ ਜਾਂ ਉਹਦੀਆਂ ਜਿਹੜੀਆਂ ਵੀਡੀਓ ਦੇਖ ਲਈਆਂ ਸੀਗੀਆਂ। ਤਾਂ ਜਦੋਂ ਉਸਨੇ ਮੁਸਕਾਨ ਨੇ ਇਸ ਦਾ ਵਿਰੋਧ ਕੀਤਾ ਤਾਂ ਜਿਹੜਾ ਸਨੀ ਸੀਗਾ ਤਾਂ ਉਸਨੇ ਪਹਿਲਾਂ ਅਹ, ਉਸ ਦੇ ਸਿਰ 'ਚ ਕੋਈ ਅਹ, ਚੀਜ਼ ਨਾਲ ਵਾਰ ਕੀਤਾ, ਜਿਹੜਾ ਕੁੜੀ ਬੇਹੋਸ਼ ਹੋਈ। ਤਾਂ ਫਿਰ ਜਿਹੜਾ ਸਨੀ ਸੀਗਾ ਇਸਨੇ ਉਸ ਬੇਹੋਸ਼ ਕੁੜੀ ਦੇ ਮੂੰਹ 'ਚ ਧੱਕੇ ਨਾਲ ਕੋਈ ਜ਼ਹਿਰੀਲੀ ਪੁਆਇਜ਼ਨ ਵਗੈਰਾ ਉਹਨੂੰ ਦੇ ਦਿੱਤੀ ਗਈ। ਔਰ ਜਿਹੜੀ ਕੁੜੀ ਆ ਵਿਚਾਰੀ ਸਾਡੇ ਸਮਾਜ ਦੀ ਪੜ੍ਹੀ ਲਿਖੀ ਕੁੜੀ, ਆਈਲੈਟਸ ਕਲੀਅਰ ਸੀਗੀ, ਉਹ ਸਾਡੇ ਸਮਾਜ ਦੀ ਧੀ ਜਿਹੜੀ ਉਹਨੂੰ ਪੁਆਇਜ਼ਨ ਨਾਲ ਉਸਦੀ ਮੌਤ ਹੋ ਗਈ। ਔਰ ਅੱਜ ਬੜੇ ਸ਼ਰਮ ਦੀ ਗੱਲ ਆ ਵੀ ਅਸੀਂ ਅੱਜ ਜਿਹੜੀ ਸਾਡੇ ਸਮਾਜ ਦੀ ਧੀ ਜਿਹੜੀ ਇਸ ਸਰੀਰਕ ਤੌਰ ਤੇ ਸਾਡੇ ਵਿੱਚ ਇਸ ਸੰਸਾਰ ਵਿੱਚ ਨਹੀਂ ਰਹੀ, ਉਸ ਦਾ ਇਨਸਾਫ ਲੈਣ ਲਈ ਵੀ ਅਸੀਂ ਐਂਬੂਲੈਂਸ ਵਿੱਚ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਕਦੀ ਆਪਣੇ ਜੀਟੀ ਰੋਡ ਉੱਪਰ ਜਾਂ ਕਦੀ ਕਿਤੇ ਰੱਖ ਕੇ ਉਹਦਾ ਇਨਸਾਫ ਲੈਣ ਲਈ ਗੁਹਾਰ ਲਗਾ ਰਹੇ ਆ। ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਵੀ ਜਿਹੜੀ ਮੁਸਕਾਨ ਆ ਉਸ ਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ।
ਤੜਫਾ ਕੇ ਮਾਰੀ ਮੁਸਕਾਨ ਨੂੰ, ਤੜਫਾ ਤੜਫਾ ਕੇ ਮਾਰੀ। ਮੇਰੀ ਕੁੜੀਆਂ ਤੜਫਾ ਤੜਫਾ ਕੇ ਮਾਰੀ, ਤੜਫਾ ਤੜਫਾ ਕੇ ਮਾਰੀ। ਇਹਨਾਂ ਨੇ ਤੈਨੂੰ ਮਾਰਤਾ, ਇਹਨਾਂ ਨੇ ਤੈਨੂੰ ਮਾਰਤਾ, ਇਹਨਾਂ ਨੂੰ ਤੜਫਾ ਤੜਫਾ ਕੇ ਮਾਰੀ। ਤੇਰਾ ਨੀ ਕਿਸੇ ਨੇ ਫੈਸਲਾ ਕਰਨਾ। ਤੂੰ ਆਪ ਮਾਰੀ, ਤੂੰ ਆਪ ਇਹਨਾਂ ਨੂੰ ਮਾਰੀ, ਕੱਲੇ ਕੱਲੇ ਨੂੰ, ਤੂੰ ਕੱਲੇ ਕੱਲੇ ਨੂੰ ਮਾਰੀ ਇਹਨਾਂ ਨੂੰ। ਇਹ ਸਾਡੀ ਕੁੜੀਏ, ਪਾਣੀ ਪੀ ਕੇ ਕੁੜੀਏ, ਤੈਨੂੰ ਲਿਫਾਫੇ ਚ ਪੈਕ ਕਰਤਾ। ਇਹਨਾਂ ਦੀਆਂ ਵੀ ਮਾਰ ਪੈਕ ਹੋ ਜਾ ਲਿਫਾਫੇ ਚ, ਇਹਨਾਂ ਦੀਆਂ ਵੀ ਪੈਕ ਹੋ ਜਾ ਲਿਫਾਫੇ ਚ।
ਤੇ ਸਰ, ਸਾਡੀ ਜੀ ਭੈਣ ਦਾ ਰਾਵਲਪਿੰਡੀ ਵਿਆਹ ਹੋਇਆ ਸੀਗਾ ਜੀ। ਉਹਨਾਂ ਦੇ ਘਰ ਵਿੱਚ ਥੋੜਾ ਬਹੁਤਾ ਕਲੇਸ਼ ਰਹਿੰਦਾ ਸੀਗਾ। ਉਸੇ ਕਰਕੇ ਜੀ ਉਹਨਾਂ ਦੇ ਪਰਿਵਾਰ ਵੱਲੋਂ ਤੇ ਮੁੰਡੇ ਵੱਲੋਂ ਸਾਡੀ ਕੁੜੀ ਨਾਲ ਕੁੱਟਮਾਰ ਕੀਤੀ ਗਈ ਆ ਤੇ ਉਹਨੂੰ ਜ਼ਹਿਰ ਦੇ ਦਿੱਤੀ ਗਈ ਆ।
ਕੱਲੇ ਨੂੰ ਮਾਰੀ ਜਿਨ੍ਹਾਂ ਨੇ ਤੇਰੇ ਨਾਲ ਨਜਾਇਜ਼ ਕੀਤੀ ਮੁਸਕਾਨ।
ਅਸੀਂ ਪ੍ਰਸ਼ਾਸਨ ਨੂੰ ਚੌਵੀ ਘੰਟਿਆਂ ਦਾ ਟਾਈਮ ਦਿੰਦੇ ਆ, ਜੇ ਅਗਰ ਦੋਸ਼ੀ ਜੇਲ੍ਹ ਵਿੱਚ ਨਾ ਸਿੱਟੇ ਗਏ ਤਾਂ ਅਸੀਂ ਆਪਣੀ ਅਗਲੀ ਰਣਨੀਤੀ ਸਾਰੇ ਸਮਾਜ ਨਾਲ, ਸਾਰੇ ਭਾਈਚਾਰੇ ਨਾਲ ਤਿਆਰ ਕਰਕੇ, ਚਾਹੇ ਸਾਨੂੰ ਸੜਕਾਂ ਤੇ ਆਉਣਾ ਪਵੇ, ਅਸੀਂ ਆਪਣੀ ਅਗਲੀ ਰਣਨੀਤੀ ਲੈ ਕੇ ਸੜਕਾਂ ਤੇ ਉਤਰਨ ਲਈ।
ਸਰ, ਸਾਡੀ ਭਤੀਜੀ ਸੀਗੀ, ਰਾਵਲਪਿੰਡੀ ਵਿਆਹੀ ਹੋਈ ਸੀਗੀ, ਠੀਕ ਹੈ ਜੀ। ਉਹਦੇ ਵਿਆਹ ਨੂੰ ਲਗਭਗ ਚਾਰ ਸਾਲ ਹੋ ਚੱਲੇ, ਸਾਢੇ ਤਿੰਨ ਚਾਰ ਸਾਲ ਹੋ ਗਏ ਆ। ਉਹਦਾ ਜਿਹੜਾ ਘਰ ਵਾਲਾ ਸਨੀ, ਉਹਦੀ ਆਪਣੀ ਚਾਚੀ ਨਾਲ ਨਜਾਇਜ਼ ਸੰਬੰਧ ਸੀਗੇ ਉਹਦੇ। ਉਹ ਕੁੜੀ ਨੇ ਦੋ ਤਿੰਨ ਵਾਰੀ ਉਹਨੂੰ ਦੇਖਿਆ, ਠੀਕ ਹੈ ਜੀ। ਉਹਨੇ ਰੰਗੇ ਹੱਥੀਂ ਫੜਿਆ, ਉਹਨੂੰ ਸਮਝਾਇਆ ਵੀ ਉਹ ਫਰਕ ਹਟ ਜਾਊਗਾ, ਉਹ ਨਹੀਂ ਹਟਿਆ, ਠੀਕ ਹੈ ਜੀ। ਪਰਸੋਂ ਦੀ ਦਿਨ ਉਹ ਇਹਨਾਂ ਦੀ ਫੇਰ ਆਪਸ ਵਿੱਚ ਝਗੜਾ ਹੋਇਆ ਇਸੇ ਗੱਲ ਨੂੰ ਲੈ ਕੇ। ਉਹ ਕੁੜੀ ਨੂੰ ਲੈ ਕੇ ਗਿਆ ਸਾਈਡ ਤੇ ਮੋਟਰ ਤੇ, ਠੀਕ ਹੈ ਜੀ। ਉਹਦੇ ਸਿਰ 'ਚ ਇੱਟਾਂ ਮਾਰੀਆਂ ਨਹੀਂ, ਦੋ ਤਿੰਨ ਜਣੇ ਰਲ ਕੇ ਉਹਨੂੰ ਦਵਾਈ ਪਿਲਾਈ, ਠੀਕ ਹੈ ਜੀ। ਉਹ ਦੋ- ਉਹ- ਉਹ- ਇਸ ਇਸ ਕਰਕੇ ਉਹਦੀ ਡੈਥ ਹੋ ਗਈ।
ਮੁੰਡਾ ਵੀ ਕਹਿੰਦੇ ਸੀ ਦੋਨਾਂ ਨੇ ਜ਼ਹਿਰ ਪੀਤੀ, ਮੁੰਡੇ ਨੇ ਜ਼ਿਆਦਾ ਪੀ ਲਈ ਆ, ਕੁੜੀ ਨੇ ਘੱਟ ਪੀਤੀ, ਉਹਨਾਂ ਨੇ ਇਹ ਸਾਨੂੰ ਦੱਸਿਆ ਤੇ ਪਰ ਸਾਡੀ ਕੁੜੀ ਦੀ ਡੈਥ ਹੋ ਗਈ, ਮੁੰਡਾ ਹਾਲੇ ਤੱਕ ਬਿਲਕੁਲ ਸਹੀ ਆ ਜੀ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਨੇੜਲੇ ਪਿੰਡ ਰਾਵਲਪਿੰਡੀ ਵਿੱਚ ਵਿਆਹੀ ਗਈ ਇੱਕ ਨੌਜਵਾਨ ਲੜਕੀ ਆਵਾਸੀ ਸ਼ਾਮਨਗਰ ਮੁਸਕਾਨ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਨਾਲ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਬਣ ਗਿਆ। ਮਿਲੀ ਜਾਣਕਾਰੀ ਅਨੁਸਾਰ ਮੁਸਕਾਨ ਅਤੇ ਉਸ ਦਾ ਪਤੀ ਸਨੀ, ਅ, ਜਿਨ੍ਹਾਂ ਦੇ ਅ, ਘਰੇਲੂ ਝਗੜੇ ਕਾਫੀ ਸਮੇਂ ਤੋਂ ਚੱਲ ਰਹੇ ਸਨ ਤੇ ਅ, ਬੀਤੇ ਦਿਨੀ ਖੂਹ ਤੇ ਗਏ, ਅ, ਜਿੱਥੇ ਦੋਹਾਂ ਨੇ ਕੋਈ ਅ, ਨਸ਼ੀਲੀ ਚੀਜ਼ ਨਿਗਲ ਲਈ। ਹਾਲਤ ਨਾਜ਼ੁਕ ਹੋਣ ਤੇ ਦੋਵਾਂ ਨੂੰ ਸਿਵਲ ਹਸਪਤਾਲ ਫਗਵਾੜਾ ਲਿਜਾਇਆ ਗਿਆ। ਡਾਕਟਰ ਨੇ ਉਹਨਾਂ ਦੀ ਹਾਲਤ ਨੂੰ ਗੰਭੀਰ ਵੇਖਦੇ ਹੋਏ ਪਹਿਲਾਂ ਜਲੰਧਰ ਰੈਫਰ ਕਰ ਦਿੱਤਾ ਤੇ ਫਿਰ ਮੁਸਕਾਨ ਦੀ ਹਾਲਤ ਹੋਰ ਵੀ ਵਿਗੜਨ ਕਾਰਨ ਉਸ ਨੂੰ ਡੀਐਮਸੀ ਲੁਧਿਆਣੇ ਭੇਜੀ ਗਿਆ। ਦੁਖਦਾਈ ਗੱਲ ਇਹ ਰਹੀ ਹੈ ਕਿ ਇਲਾਜ ਦੌਰਾਨ ਨੌਜਵਾਨ ਲੜਕੀ ਮੁਸਕਾਨ ਦੀ ਮੌਤ ਹੋ ਗਈ। ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੇ ਪਤੀ ਸਨੀ ਉੱਪਰ ਗੰਭੀਰ ਦੋਸ਼ ਲਗਾਏ ਹਨ ਕਿ ਅ, ਪਰਿਵਾਰ ਦਾ ਕਹਿਣਾ ਹੈ ਕਿ ਸਨੀ ਨੇ ਮੁਸਕਾਨ ਨੂੰ ਖੂਹ ਤੇ ਲਿਜਾ ਕੇ ਜ਼ਬਰਦਸਤੀ ਅ, ਨਸ਼ੀਲੀ ਚੀਜ਼ ਪਿਲਾਈ ਅਤੇ ਉਸ ਨਾਲ ਕੁੱਟਮਾਰ ਕੀਤੀ, ਜਿਸ ਕਰਕੇ ਉਸ ਦੀ ਜਾਨ ਚਲੀ ਗਈ। ਪਰਿਵਾਰ ਨੇ ਇਹ ਵੀ ਦੱਸਿਆ ਹੈ ਕਿ ਸਨੀ ਦੇ ਕਿਸੇ ਹੋਰ ਔਰਤ ਨਾਲ ਨਾਜਾਇਜ਼ ਸੰਬੰਧ ਸਨ ਅਤੇ ਅ, ਘਰੇਲੂ ਝਗੜਿਆਂ ਦੀ ਵਜ੍ਹਾ ਵੀ ਇਹੀ ਸੀ। ਆਪਣੀ ਧੀ ਦੀ ਅਚਾਨਕ ਮੌਤ ਨਾਲ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਨਿਆਂ ਦੀ ਗੁਹਾਰ ਲਗਾਉਂਦੇ ਮ੍ਰਿਤਕ ਮੁਸਕਾਨ ਦੀ ਲਾਸ਼ ਨੂੰ ਥਾਣਾ ਰਾਵਲਪਿੰਡੀ ਅੱਗੇ ਐਂਬੂਲੈਂਸ ਵਿੱਚ ਰੱਖ ਕੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਇਸੇ ਸੰਬੰਧੀ ਜਦੋਂ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਲੜਕੀ ਦੇ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਅਤੇ ਜੋ ਵੀ ਦੋਸ਼ੀ ਪਾਏ ਜਾਣਗੇ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਅ, ਕੀਤੀ ਜਾਵੇਗੀ। ਲੜਕੀ ਦੀ ਇਸ ਦੁਖਦਾਈ ਮੌਤ ਨਾਲ ਇਲਾਕੇ ਦੇ ਵਿੱਚ ਸੋਗ ਅਤੇ ਗੁੱਸੇ ਦੀ ਲਹਿਰ ਦੌੜ ਰਹੀ ਹੈ। ਲੋਕਾਂ ਵੱਲੋਂ ਵੀ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਦੀ ਮੰਗ ਉੱਠ ਰਹੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਂ ਜੀ ਬਲਵਿੰਦਰ ਬੋਧ, ਮੈਂ ਅੰਬੇਡਕਰ ਸੈਨਾ ਮੂਲ ਨਿਵਾਸੀ ਤੋਂ ਅ, ਦੁਆਬਾ ਪ੍ਰਧਾਨ। ਅ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਅੱਜ ਅਸੀਂ ਸਾਰੇ ਅ, ਜਿੰਨੇ ਵੀ ਸਾਡੇ ਅਸੀਂ ਦੁੱਖ ਦੀ ਘੜੀ ਵਿੱਚ ਥਾਣਾ ਰਾਵਲਪਿੰਡੀ ਵਿੱਚ ਸਾਰੇ ਇਕੱਠੇ ਹੋਏ ਆ, ਕਿਉਂਕਿ ਸਾਡੇ ਸਮਾਜ ਦੀ ਇੱਕ ਧੀ ਜਿਹੜੀ ਆਪਣੇ ਸ਼ਾਮ ਨਗਰ ਤੋਂ ਸੀਗੀ, ਸਾਡੇ ਸਮਾਜ ਦੀ ਧੀ ਜਿਸ ਦਾ ਨਾਮ ਮੁਸਕਾਨ ਸੀਗਾ ਔਰ ਜਿਹੜੀ ਰਾਵਲਪਿੰਡੀ ਵਿਆਹੀ ਸੀਗੀ, ਔਰ ਉਸ ਕੁੜੀ ਨਾਲ ਜਿਹੜਾ ਉਸਦਾ ਹਸਬੈਂਡ ਸੀਗਾ ਜਿਹੜਾ ਸਨੀ, ਉਸਨੇ ਉਹ ਜਿਹੜਾ ਸਨੀ ਸੀਗਾ ਉਹ ਕਰੈਕਟਰਲੈਸ ਬੰਦਾ ਸੀਗਾ। ਉਹ ਕਰੈਕਟਰਲੈਸ ਹੋਣ ਦੇ ਨਾਤੇ ਜਿਹੜੀ ਕੁੜੀ ਸੀਗੀ ਮੁਸਕਾਨ, ਉਸਨੇ ਉਹਦੀ ਜਿਹੜੀ ਮੋਬਾਈਲ ਦੀ ਚੈਟ ਜਾਂ ਉਹਦੀਆਂ ਜਿਹੜੀਆਂ ਵੀਡੀਓ ਦੇਖ ਲਈਆਂ ਸੀਗੀਆਂ। ਤਾਂ ਜਦੋਂ ਉਸਨੇ ਮੁਸਕਾਨ ਨੇ ਇਸ ਦਾ ਵਿਰੋਧ ਕੀਤਾ ਤਾਂ ਜਿਹੜਾ ਸਨੀ ਸੀਗਾ ਤਾਂ ਉਸਨੇ ਪਹਿਲਾਂ ਅਹ, ਉਸ ਦੇ ਸਿਰ 'ਚ ਕੋਈ ਅਹ, ਚੀਜ਼ ਨਾਲ ਵਾਰ ਕੀਤਾ, ਜਿਹੜਾ ਕੁੜੀ ਬੇਹੋਸ਼ ਹੋਈ। ਤਾਂ ਫਿਰ ਜਿਹੜਾ ਸਨੀ ਸੀਗਾ ਇਸਨੇ ਉਸ ਬੇਹੋਸ਼ ਕੁੜੀ ਦੇ ਮੂੰਹ 'ਚ ਧੱਕੇ ਨਾਲ ਕੋਈ ਜ਼ਹਿਰੀਲੀ ਪੁਆਇਜ਼ਨ ਵਗੈਰਾ ਉਹਨੂੰ ਦੇ ਦਿੱਤੀ ਗਈ। ਔਰ ਜਿਹੜੀ ਕੁੜੀ ਆ ਵਿਚਾਰੀ ਸਾਡੇ ਸਮਾਜ ਦੀ ਪੜ੍ਹੀ ਲਿਖੀ ਕੁੜੀ, ਆਈਲੈਟਸ ਕਲੀਅਰ ਸੀਗੀ, ਉਹ ਸਾਡੇ ਸਮਾਜ ਦੀ ਧੀ ਜਿਹੜੀ ਉਹਨੂੰ ਪੁਆਇਜ਼ਨ ਨਾਲ ਉਸਦੀ ਮੌਤ ਹੋ ਗਈ। ਔਰ ਅੱਜ ਬੜੇ ਸ਼ਰਮ ਦੀ ਗੱਲ ਆ ਬਈ ਅਸੀਂ ਅੱਜ ਜਿਹੜੀ ਸਾਡੇ ਸਮਾਜ ਦੀ ਧੀ ਜਿਹੜੀ ਇਸ ਸਰੀਰਕ ਤੌਰ ਤੇ ਸਾਡੇ ਵਿੱਚ ਇਸ ਸੰਸਾਰ ਵਿੱਚ ਨਹੀਂ ਰਹੀ, ਉਸ ਦਾ ਇਨਸਾਫ ਲੈਣ ਲਈ ਵੀ ਅਸੀਂ ਐਂਬੂਲੈਂਸ ਵਿੱਚ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਕਦੀ ਆਪਣੇ ਜੀਟੀ ਰੋਡ ਉੱਪਰ ਜਾਂ ਕਦੀ ਕਿਤੇ ਰੱਖ ਕੇ ਉਹਦਾ ਇਨਸਾਫ ਲੈਣ ਲਈ ਗੁਹਾਰ ਲਗਾ ਰਹੇ ਆ। ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਵੀ ਜਿਹੜੀ ਮੁਸਕਾਨ ਆ ਉਸ ਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ। ਜਿਹੜੇ ਜਿਹੜਾ ਸਨੀ ਆ ਜਾਂ ਉਸਦੇ ਜਿਹੜੇ ਨਾਲ ਅਹ, ਉਹਦੇ ਹਮ ਖਿਆਲ ਜਿਹੜੇ ਦੋਸਤ ਆ ਉਹਦੇ ਇਸ ਸਾਜ਼ਿਸ਼ ਵਿੱਚ ਜਿਹੜੇ ਉਸਦੇ ਨਾਲ ਸੀਗੇ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਵਿੱਚ ਸਿੱਟਿਆ ਜਾਵੇ। ਅਸੀਂ ਪ੍ਰਸ਼ਾਸਨ ਨੂੰ ਚੌਵੀ ਘੰਟਿਆਂ ਦਾ ਟਾਈਮ ਦਿੰਦੇ ਆ, ਜੇ ਅਗਰ ਦੋਸ਼ੀ ਜੇਲ੍ਹ ਵਿੱਚ ਨਾ ਸਿੱਟੇ ਗਏ ਤਾਂ ਅਸੀਂ ਆਪਣੀ ਅਗਲੀ ਰਣਨੀਤੀ ਸਾਰੇ ਸਮਾਜ ਨਾਲ, ਸਾਰੇ ਭਾਈਚਾਰੇ ਨਾਲ ਤਿਆਰ ਕਰਕੇ, ਚਾਹੇ ਸਾਨੂੰ ਸੜਕਾਂ ਤੇ ਆਉਣਾ ਪਵੇ, ਅਸੀਂ ਆਪਣੀ ਅਗਲੀ ਰਣਨੀਤੀ ਲੈ ਕੇ ਸੜਕਾਂ ਤੇ ਉਤਰਨ ਲਈ ਵੀ ਤਿਆਰ ਆ। ਸ਼ਾਦੀ ਹੋਈ ਨੂੰ ਦੋ- ਸ- ਸਵਾ ਦੋ ਤੋਂ ਢਾਈ ਸਾਲ ਹੋ ਚੱਲੇ ਆ ਜੀ। ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਐਸਐਚਓ ਸਾਹਿਬ ਕਹਿੰਦੇ ਤੁਹਾਨੂੰ ਅਸੀਂ ਜਿਹੜੀ ਐਫ ਆਈ ਆਰ the copy ਆ ਉਹ ਤੁਹਾਨੂੰ ਵੀਹ ਪੱਚੀ ਮਿੰਟ ਵਿੱਚ ਤੁਹਾਨੂੰ ਫੜਾ ਦੇਵਾਂਗੇ।
ਪੋਸਟਮਾਰਟਮ ਤੁਹਾਨੂੰ ਦੱਸ ਰਹੇ ਆ ਜੀ, ਅਗਰ ਦੋਸ਼ੀ ਚੌਵੀ ਘੰਟਿਆਂ ਵਿੱਚ ਪੁਲਿਸ ਪ੍ਰਸ਼ਾਸਨ ਨੇ ਨਾ ਫੜੇ ਤਾਂ ਅਸੀਂ ਆਪਣੀ ਜਿਹੜੀ ਅਗਲੀ ਰਣਨੀਤੀ ਉਹ ਬਣਾਵਾਂਗੇ।
ਹਾਂਜੀ, ਜਤਿੰਦਰ ਰਾਮ ਜੀ।
ਹਾਂਜੀ, ਕਿੱਥੇ ਦੇ ਆਪਾਂ?
ਤੇ ਆਪਾਂ ਸ਼ਾਮ ਨਗਰ ਫਗਵਾੜੇ ਦੇ ਰਹਿਣ ਵਾਲੇ ਆ ਜੀ।
ਅੱਜ ਜਿਹੜਾ ਤੁਸੀਂ ਇੱਕ ਧਰਨਾ ਜਿਹਾ ਲਾਇਆ ਹੈ, ਕਿਸ ਸੰਬੰਧ ਵਿੱਚ ਧਰਨਾ ਲਾਇਆ?
ਹਾਂਜੀ, ਤੇ ਸਰ ਸਾਡੀ ਜੀ ਭੈਣ ਦਾ ਰਾਵਲਪਿੰਡੀ ਵਿਆਹ ਹੋਇਆ ਸੀਗਾ ਜੀ। ਉਹਨਾਂ ਦੇ ਘਰ ਵਿੱਚ ਥੋੜਾ ਬਹੁਤਾ ਕਲੇਸ਼ ਰਹਿੰਦਾ ਸੀਗਾ, ਉਸ ਦੇ ਕਰਕੇ ਜੀ ਉਹਨਾਂ ਦੇ ਪਰਿਵਾਰ ਵੱਲੋਂ ਤੇ ਮੁੰਡੇ ਵੱਲੋਂ ਸਾਡੀ ਕੁੜੀ ਨਾਲ ਕੁੱਟਮਾਰ ਕੀਤੀ ਗਈ ਆ ਤੇ ਉਹਨੂੰ ਜ਼ਹਿਰ ਦੇ ਦਿੱਤੀ ਗਈ ਆ।
ਜਿਹੜੀ ਤੁਹਾਡੀ ਸਿਸਟਰ ਆ, ਉਹਦਾ ਨਾਮ ਵਗੈਰਾ ਕੀ ਹੈ?
ਮੁਸਕਾਨ ਆ ਜੀ ਉਹਦਾ ਨਾਮ ਜੀ, ਮੁਸਕਾਨ।
ਕਿੱਥੇ ਦੇ ਰਹਿਣ ਵਾਲੇ ਆ ਜੀ?
ਕਦੋਂ ਵਿਆਹ ਹੋਇਆ ਸੀ ਭਾਜੀ?
ਇਹ ਜੀ ਰਾਵਲਪਿੰਡੀ ਦੇ ਜੀ।
ਰਾਵਲਪਿੰਡੀ।
ਕਦੋਂ ਕਦੋਂ ਹੋਇਆ ਸੀ ਵਿਆਹ?
ਇਹ ਪਰਸ ਇਹ ਵਿਆਹ ਹੋਏ ਨੂੰ ਜੀ ਦੋ ਤੋਂ ਢਾਈ ਸਾਲ ਹੋ ਗਏ ਤੇ ਇਹ ਕੰਮ ਪਰਸੋਂ ਹੋਇਆ ਜੀ। ਸਾਨੂੰ ਇਹਨਾਂ ਨੇ ਦੱਸਿਆ ਵੀ ਜਦੋਂ ਕੁੜੀ ਨੇ ਜ਼ਹਿਰ ਵੀ ਪੀਤੀ, ਸਾਨੂੰ ਉਹਨਾਂ ਦੇ ਘਰੋਂ ਵੀ ਕੋਈ ਫੋਨ ਨਹੀਂ ਆਇਆ। ਸਾਨੂੰ ਬਾਹਰੋਂ ਕਿਸੇ ਨੇ ਫੋਨ ਕੀਤਾ, ਉੱਥੇ ਕਿਸੇ ਆਂਢ ਗੁਆਂਢ ਨੇ ਵੀ ਤੁਹਾਡੀ ਕੁੜੀ ਨੂੰ ਇਦਾਂ ਉਹਨਾਂ ਨੇ ਜ਼ਹਿਰ ਜ਼ੂਰ ਪੀ ਲਈ ਆ, ਸਿਵਲ ਹਸਪੀਟਲ ਲੈ ਕੇ ਚਲੇ ਗਏ ਆ।
ਵਿਆਹੀ ਹੈ, ਰਾਵਲਪਿੰਡੀ ਹੈ?
ਹਾਂਜੀ, ਰਾਵਲਪਿੰਡੀ।
ਤੇ
ਤੇ ਇਹਦੇ ਘਰ ਵਾਲੇ ਦਾ ਕੀ ਨਾਮ ਵਗੈਰਾ ਕੀ ਸੀ ਉਹਦਾ?
ਅਰੇ ਘਰ ਵਾਲੇ ਦਾ ਨਾਮ ਸਨੀ ਆ ਜੀ। ਤੇ ਉਸ ਤੋਂ ਬਾਅਦ ਜੀ ਸਾਨੂੰ ਕੋਈ ਇਹਨਾਂ ਨੇ ਫੋਨ ਵੀ ਨਹੀਂ ਕੀਤਾ, ਸਾਨੂੰ ਬਾਹਰੋਂ ਪਤਾ ਲੱਗਾ ਇਦਾਂ ਹੋਈ ਆ। ਤੇ ਸਾਡੀ ਕੁੜੀ ਦੇ ਸਿਰ ਦੇ ਵਿੱਚ ਵੀ ਸੱਟ ਲੱਗੀ ਹੋਈ ਆ ਜੀ।
ਤੇ ਬਾਕੀ ਪਰਿਵਾਰਿਕ ਮੈਂਬਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰਕ ਮੈਂਬਰ ਦੇ ਵਿੱਚ ਜੀ ਮੁੰਡੇ ਵੱਲੋਂ ਜੀ ਉਹਨਾਂ ਦੇ ਜੀ ਮੰਮੀ ਡੈਡੀ ਉਹਨਾਂ ਦੇ ਨਾਲ ਹੀ ਰਹਿੰਦੇ ਤੇ ਇੱਕ ਉਹਨਾਂ ਦਾ ਬ੍ਰਦਰ ਵੀ ਆ ਜੀ।
ਹਾਂਜੀ ਹਾਂਜੀ।
ਜਿਹੜਾ ਸਣੀ ਦੇ ਆ,
ਨਹੀਂ, ਜਦੋਂ ਕੁੜੀ ਨੂੰ ਹਸਪੀਟਲ ਤੁਸੀਂ ਲੈ ਕੇ ਆਏ ਆ, ਕਿੱਦਾਂ ਦੀ ਹਾਲਾਤ ਸੀ ਕੁੜੀ?
ਕੁੜੀ ਦੇ ਹਾਲਾਤ ਉਸ ਟਾਈਮ ਸਰ ਠੀਕ ਸੀਗੇ ਜੀ। ਮੁੰਡਾ ਵੀ ਕਹਿੰਦੇ ਸੀ ਦੋਨਾਂ ਨੇ ਜ਼ਹਿਰ ਪੀਤੀ, ਮੁੰਡੇ ਨੇ ਜ਼ਿਆਦਾ ਪੀ ਲਈ ਆ, ਕੁੜੀ ਨੇ ਘੱਟ ਪੀਤੀ, ਉਹਨਾਂ ਨੇ ਇਹ ਸਾਨੂੰ ਦੱਸਿਆ। ਤੇ ਪਰ ਸਾਡੀ ਕੁੜੀ ਦੀ ਡੈਥ ਹੋ ਗਈ, ਮੁੰਡਾ ਹਾਲੇ ਤੱਕ ਬਿਲਕੁਲ ਸਹੀ ਆ ਜੀ।
ਜਿਹੜਾ ਸਣੀ ਆ, ਸਣੀ ਦੇ ਵੀ ਕੋਈ ਹੈ ਔਲਾਦ?
ਹਾਂਜੀ, ਸਨੀ ਜੀ ਉਹ ਵੀ ਹਸਪੀਟਲ ਦਾਖਲ ਆ, ਪਰ ਉਹ ਨਾਰਮਲ ਆ ਜੀ।
ਨਹੀਂ, ਕੋਈ ਬੇਟਾ ਜਾਂ ਬੇਟੀ ਕੋਈ?
ਨਹੀਂ, ਤੁਹਾਨੂੰ ਕੀ ਲੱਗਦਾ ਉਹਦੇ ਮੌਤ ਦਾ ਕਾਰਨ ਕੀ ਲੱਗਦਾ ਉਹਦਾ?
ਨਹੀਂ ਜੀ, ਉਹਨਾਂ ਦੇ ਨਹੀਂ ਜੀ। ਉਹਨਾਂ ਦਾ ਘਰ ਦੇ ਵਿੱਚ ਕਲੇਸ਼ ਸੀ, ਉਹਨਾਂ ਦਾ ਥੋੜਾ ਜਿਹਾ ਜੀ ਕਿਸੇ ਨਾਲ ਚੱਕਰ ਸੀਗਾ। ਉਹ ਜਦੋਂ ਉਹਨੂੰ ਪਤਾ ਲੱਗ ਗਿਆ ਸਾਡੀ ਭੈਣ ਨੂੰ, ਉਸ ਤੋਂ ਬਾਅਦ ਇਹ ਕੰਮ ਹੋਇਆ ਜੀ।
ਕੋਈ ਮੰਗ
ਇਹਦੇ ਕਿਹਦੇ ਰਿਲੇਸ਼ਨ ਸੀ ਜਿਹੜੇ ਤੁਸੀਂ ਦੱਸਦੇ ਹੋ?
ਸਨੀ ਦੇ ਜੀ।
ਉਹਦੇ ਹਸਬੈਂਡ ਦੇ ਕਿਸੇ ਨਾਲ ਰਿਲੇਸ਼ਨ ਸੀਗੇ?
ਹਾਂਜੀ
ਕੋਈ ਮੰਗ ਵਗੈਰਾ ਤਾਂ ਨਹੀਂ ਕਰਦੇ ਜੀ?
ਹਾਂਜੀ।
ਉਹਨਾਂ ਦੀ ਫੈਮਿਲੀ ਜੋ ਚਾਚੀ ਲੱਗਦੀ ਹੈ ਜੀ।
ਦਾਜ ਦਾਜ ਦੂਜ ਦੀ ਕੋਈ ਮੰਗ ਵਗੈਰਾ ਜਾਂ?
ਦਾਜ ਦੀ ਮੰਗ ਤਾਂ ਆਪਾਂ ਨਹੀਂ ਸਰ ਹਲੇ ਇਹਦੇ ਬਾਰੇ ਨਹੀਂ ਮੈਨੂੰ।
ਜਿਹੜੇ ਜਿਹੜੇ ਲੜਕੇ ਦੇ ਤੁਸੀਂ ਦੱਸਦੇ ਆ ਵੀ ਉਹਦੇ ਰਿਲੇਸ਼ਨ ਸੀ, ਕਿਹਦੇ ਨਾਲ ਰਿਲੇਸ਼ਨ ਸੀਗੇ?
ਉਹਨਾਂ ਦੇ ਉਹਦੇ ਚਾਚੀ ਨਾਲ ਸੀਗੇ ਜੀ।
ਉਹਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ।
ਹਾਂਜੀ, ਉਹਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ ਜੀ, ਉਸ ਤੋਂ ਬਾਅਦ ਹੀ ਹੋਇਆ ਜੀ।
ਹੁਣ ਕੀ ਆਪਾਂ ਬਾਕੀ ਪ੍ਰਸ਼ਾਸਨ ਤੋਂ ਮੰਗ ਰੱਖਦੇ ਆਪਾਂ?
ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਰੱਖਦੇ ਹਾਂ ਜੀ, ਉਹਨਾਂ ਦੇ ਪਰਿਵਾਰ ਤੇ ਪਰਚਾ ਕੀਤਾ ਜਾਣਾ ਚਾਹੀਦਾ, ਅਟੈਂਪਟ ਟੂ ਮਰਡਰ the case ਜੋ ਵੀ ਬਣਦਾ ਆ, ਤੇ ਉਹਨਾਂ ਨੂੰ ਅੰਦਰ ਦਿੱਤਾ ਜਾਣਾ ਚਾਹੀਦਾ ਜੀ ਛੇਤੀ ਛੇਤੀ।
ਤੇ ਹੁਣ ਬੋਡੀ ਸਿਵਲ ਹਸਪਤਾਲ ਲੈ ਕੇ ਚੱਲੇ?
ਹੁਣ ਜੀ ਅਸੀਂ ਰਾਵਲਪਿੰਡੀ ਬੋਡੀ ਲੈ ਕੇ ਚਲੇ ਗਏ ਜੀ ਸਾਰੇ ਜਾਣੇ।
ਰਾਵਲਪਿੰਡੀ।
ਉਹ ਕਹਿੰਦੇ ਜੀ ਪਰਚਾ, ਹਾਂਜੀ ਪਰਚਾ ਕਰੂਗੇ ਤਾਂ ਫੇਰ ਅਸੀਂ ਉਸ ਤੋਂ ਬਾਅਦ ਕਾਰਵਾਈ ਕਰਾਂਗੇ ਜੀ ਆਪਣੀ।
ਰਾਵਲਪਿੰਡੀ ਥਾਣੇ ਬੋੜੀ ਲਗਾ।
ਪੁਲਿਸ ਅਧਿਕਾਰੀਆਂ ਨਾਲ ਹੋਈ ਤੁਹਾਡੀ ਗੱਲ?
ਹਾਂਜੀ ਹਾਂਜੀ, ਉਹ ਵੀ ਨਾਲ ਹੀ ਗਏ ਹੋਏ ਆ ਜੀ।
ਪੁਲਿਸ ਦੇ ਅਧਿਕਾਰੀਆਂ ਨਾਲ?
ਹਾਂਜੀ ਭਾਜੀ, ਮੈਂ ਰੀਟਾ ਐਕਸ ਕਾਉਂਸਲਰ ਆ ਤੇ ਇਹ ਮਾਮਲਾ ਭਾਜੀ ਮੇਰੇ ਮਹੱਲੇ ਦਾ ਆ ਜੀ। ਇਹ ਮਹੱਲੇ ਮਹੱਲੇ ਦੀ ਕੁੜੀ ਆ ਫਗਵਾੜੇ ਸ਼ਾਮ ਨਗਰ ਦੀ। ਇਹ ਕੁੜੀ ਰਾਵਲਪਿੰਡੀ 'ਚ ਵਿਆਹੀ ਸੀਗੀ, ਢਾਈ ਸਾਲ ਹੋ ਗਏ ਵਿਆਹ ਹੋਏ ਨੂੰ। ਤੇ ਜਿਹੜਾ ਇਹ ਮਾਮਲਾ ਹੁਣ ਮੂਹਰੇ ਆਇਆ ਆ, ਇਹ ਪਤਾ ਲੱਗਾ ਆ ਵੀ ਜਿਹੜਾ ਮੁੰਡਾ ਸਨੀ ਆ, ਉਹਦੇ ਆਪਣੀ ਚਾਚੀ ਦੇ ਨਾਲ ਨਜਾਇਜ਼ ਸੰਬੰਧ ਸੀਗੇ ਤੇ ਕੁੜੀ ਨੇ ਕਾਫੀ ਵਾਰੀ ਕਿਹਾ ਵੀ ਆ, ਘਰਦਿਆਂ ਨੇ ਵੀ ਸਮਝਾਇਆ, ਪਰ ਉਹ ਹਟਿਆ ਨਹੀਂ ਹੈਗਾ।
ਹੁਣ ਜਿਹੜੀ ਹੋਈ ਆ, ਕ- ਪਰਸੋਂ ਕੁੜੀ ਨੇ ਦਵਾਈ ਖਾਧੀ ਆ, ਇਹ ਨਹੀਂ ਪਤਾ ਉਹਨੇ ਖਾਧੀ ਆ ਖਿਲਾਈ ਆ ਉਹਨੂੰ, ਕਿਉਂਕਿ ਉਹਨੂੰ ਕੁੜੀ ਨੂੰ ਕੁੱਟਿਆ ਵੀ ਗਿਆ ਆ ਤੇ ਬਾਅਦ ਚ ਦਵਾਈ ਖਿਲਾਈ ਗਈ ਆ, ਇਹਦਾ ਕੋਈ ਪਤਾ ਨਹੀਂ ਹੈਗਾ। ਪਰ ਇਹ ਆ ਵੀ ਕੁੜੀ ਨਾਲ ਜ਼ਬਰਦਸਤੀ ਦਾ ਹੋਈ ਆ। ਤੇ ਮੈਂ ਤਾਂ ਇਹ ਕਹੂੰਗੀ ਵੀ ਅੱਜ ਇਹਦੀ ਪਹਿਲਾਂ ਦੋ ਤਿੰਨ ਦਿਨ ਹੋ ਗਏ ਕੋਈ ਸੁਣਵਾਈ ਨਹੀਂ, ਉਹਦੇ ਘਰਦਿਆਂ ਨੇ ਕੋਈ ਕਾਰਵਾਈ ਨਹੀਂ, ਕੁਛ ਨਹੀਂ ਹੋਇਆ ਹੈਗਾ। ਪ੍ਰਸ਼ਾਸਨ ਅੱਗੇ ਇਹੀ ਆ ਵੀ ਜੋ ਵੀ ਕਾਰਵਾਈ ਬਣਦੀ ਆ, ਮੁੰਡੇ ਨੂੰ ਤੇ ਉਹਦੀ ਚਾਚੀ ਨੂੰ ਅਰੈਸਟ ਕੀਤਾ ਜਾਵੇ।
ਤੇ ਮਾਮਲਾ ਪੁਲਿਸ ਦੇ ਧਿਆਨ 'ਚ ਹੈ?
ਮਾਮਲਾ ਪੁਲਿਸ ਦੇ ਧਿਆਨ 'ਚ ਸੀਗਾ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਜੇ ਸਾਰੇ ਮਹੱਲੇ ਵਾਸੀਆਂ ਨੇ ਰਲ ਕੇ ਜਿਹੜੀ ਕਾਰਵਾਈ ਕੀਤੀ ਆ, ਉਹਦੇ ਥਰੂ ਹੁਣ ਅਸੀਂ ਸਾਰੇ ਰਾਵਲਪਿੰਡੀ ਆਏ ਆ। ਹੁਣ ਸਾਡੀ ਸੁਣਵਾਈ ਹੋਈ ਆ, ਹੁਣ ਅੰਦਰ ਕੰਪਲੇਂਟ ਦਰਜ ਹੋ ਰਹੀ ਆ। ਤੇ ਬਾਕੀ ਦੇਖੋ ਮਹੱਲਾ ਵਾਸੀ ਜਿਹੜੇ ਆ ਵੀ ਕੀ ਇਹ ਹੁੰਦਾ ਆ ਜਾਂ ਪ੍ਰਸ਼ਾਸਨ ਕੀ ਕਰਦਾ ਆ। ਜੇ ਪ੍ਰਸ਼ਾਸਨ ਨੇ ਕੁਝ ਵੀ ਨਾ ਕੀਤਾ, ਫਿਰ ਮਹੱਲਾ ਜੋ ਵੀ ਆ ਘਰ ਦੇ ਪਰਿਵਾਰ ਨਾਲ ਕਰਕੇ ਫਿਰ ਜੋ ਕਾਰਵਾਈ ਹੋਊਗੀ ਹੋਊਗੀ।
ਮੈਰਿਜ ਹੋਈ ਨੂੰ ਕਿੰਨੀ ਕਿੰਨਾ ਸਮਾਂ?
ਢਾਈ ਸਾਲ ਹੋ ਗਏ ਭਾਜੀ, ਢਾਈ ਸਾਲ।
ਹਸਪਤਾਲ ਦੇ ਵਿੱਚ ਲੜਕੀ ਨਾਲ ਪਰਿਵਾਰ ਦੀ ਕਿਸੇ ਦੀ ਕੋਈ ਗੱਲਬਾਤ ਹੋਈ ਸੀ?
ਹਾਂਜੀ, ਘਰਦਿਆਂ ਨੂੰ ਉਹਨੇ ਦੱਸਿਆ ਸੀਗਾ, ਪਰ ਘਰਦਿਆਂ ਨੇ ਸਮਝਾਇਆ, ਮੁੰਡੇ ਨੂੰ ਵੀ ਸਮਝਾਇਆ ਵੀ ਚਲੋ ਕੋਈ ਗੱਲ ਨਹੀਂ, ਹਟ ਜਾਏਗਾ, ਸਾਰਾ ਕੁਝ ਹੋ ਜਾਏਗਾ। ਪਰ ਕੁੜੀ ਨੇ ਵੀ ਪਰ ਸਮਝਾਇਆ, ਪਰ ਉਹ ਨਹੀਂ ਹਟਿਆ। ਲਾਸਟ ਟਾਈਮ ਕਹਿੰਦੇ ਉਸ ਦਿਨ ਲੜਾਈ ਹੋਈ ਆ, ਫਿਰ ਉਹ ਗੱਲਾਂ ਕਰਦਾ ਸੀ ਆਪਣੀ ਉਹਨਾਂ ਚਾਚੀ ਦੇ ਨਾਲ, ਜਿਹਦੇ ਕਰਕੇ ਇਹਨਾਂ ਦੀ ਗੱਲਬਾਤ ਹੋਈ।
ਹੁਣ ਹੋਈ ਸਾਰੀ ਘਟਨਾ ਕਿਦੋਂ ਦਵਾਈ?
ਤਿੰਨ ਦਿਨ ਹੋ ਗਏ, ਤਿੰਨ ਦਿਨ ਹੋ ਗਏ ਭਾਜੀ। ਕੱਲ ਕੁੜੀ ਦੀ ਡੈਥ ਹੋਈ ਆ।
ਤੇ ਉਸ ਤੋਂ ਪਹਿਲਾਂ ਪੁਲਿਸ ਦੇ ਧਿਆਨ 'ਚ ਮਾਮਲਾ ਲਿਆਂਦਾ ਸੀ ਸਾਰਾ ਕੁਝ?
ਨਹੀਂ ਭਾਜੀ, ਪਹਿਲਾਂ ਨਹੀਂ ਲਿਆਂਦਾ ਸੀਗਾ ਇਹ ਮਾਮਲਾ। ਪਹਿਲਾਂ ਇਹੀ ਸੀਗਾ ਵੀ ਚਲੋ ਸ਼ਾਂਤੀ ਨਾਲ ਨਿਬੜ ਜੇ ਜਾਂ ਕੁਛ ਵੀ, ਬਹੁਤ ਕੁਛ ਹੋਇਆ ਜੀ ਫੈਮਿਲੀ 'ਚ ਤੁਹਾਨੂੰ ਪਤਾ। ਪਰ ਇਹੀ ਆ ਵੀ ਪ੍ਰਸ਼ਾਸਨ ਤੋਂ ਮੰਗ ਆ ਵੀ ਜਿਹੜੀ ਵੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।
ਮੇਰਾ ਨਾਮ ਭਾਜੀ ਮਨਮੋਹਨ ਸਿੰਘ ਹੈ।
ਅੱਜ ਰਾਵਲਪਿੰਡੀ ਥਾਣੇ ਦੇ ਬਾਹਰ ਖੜੇ, ਕੀ ਮਾਮਲਾ ਕੀ ਸਰ?
ਭਾਜੀ ਮਾਮਲਾ ਇਦਾਂ ਆ ਵੀ ਪਰਸੋਂ ਜਿਹੜੀ ਇੱਕ ਕੁੜੀ ਨੇ ਮੁੰਡੇ ਨੇ ਦੋਨਾਂ ਨੇ ਰੌਲਾ ਪਿਆ ਸੀਗਾ, ਇਹ ਪਾਇਆ ਸੀਗਾ ਵੀ ਇਹਨਾਂ ਨੇ ਦਵਾਈ ਖਾ ਲਈ ਆ। ਹਾਲਾਂਕਿ ਇਦਾਂ ਦੀ ਕੋਈ ਗੱਲ ਨਹੀਂ। ਹੁਣ ਸਾਨੂੰ ਪਤਾ ਲੱਗਦਾ ਆ ਵੀ ਜਿਹੜੀ ਦਵਾਈ ਆ ਉਹ ਕੁੜੀ ਨੂੰ ਧੱਕੇ ਨਾਲ ਖਿਲਾਈ ਗਈ ਆ। ਕੁੜੀ ਦੇ ਸਿਰ 'ਚ ਵੀ ਸੱਟਾਂ ਲੱਗੀਆਂ ਆ ਤੇ ਇੱਟ ਲੱਗੀ, ਇੱਟ ਦਾ ਨਿਸ਼ਾਨ ਆ ਸਿਰ 'ਚ, ਡੈੱਡ ਬੋਡੀ ਆ ਗੱਡੀ ਦੇ ਵਿੱਚ ਪਈ ਆ। ਅਸੀਂ ਇੱਥੇ ਆਏ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਹੁਣ ਸਾਡੀ ਦਰਖਾਸਤ ਇਹਨਾਂ ਲਿਖੀ ਆ, ਅੰਦਰ ਬੈਠੇ ਬਿਆਨ ਉਹਨਾਂ ਲਿਖਦੇ ਪਏ ਆ।
ਕੁੜੀ ਦਾ ਨਾਂ ਕੀ ਹੈ ਤੇ
ਕੁੜੀ ਦਾ ਨਾਮ ਮੁਸਕਾਨ ਆ, ਸ਼- ਅ, ਸ਼ਾਮਨਗਰ ਤੋਂ ਫਗਵਾੜੇ ਤੋਂ ਕੁੜੀ ਹੈਗੀ ਆ।
ਵਿਆਹੀ ਕਿੱਥੇ?
ਇੱਥੇ ਰਾਵਲਪਿੰਡੀ ਵਿਆਹੀ ਆ ਸਨ- ਸਨੀ ਨਾਲ, ਸ- ਅਹ ਸਨੀ ਦੇ ਮੁੰਡੇ ਨਾਲ ਵਿਆਹੀ ਹੋਆ। ਸ਼ਾਦੀ ਨੂੰ ਦੋ ਤਿੰਨ ਸਾਲ, ਦੋ ਤੋਂ ਢਾਈ ਸਾਲ ਦਾ ਸਮਾਂ ਹੋ ਗਿਆ ਆ। ਤੇ ਫਿਰ ਸਾਨੂੰ ਹੁਣ ਅੱਜ ਇਹ ਪਤਾ ਲੱਗਾ ਕੁੜੀ ਦੇ ਫੋਨ ਦੇ ਵਿੱਚੋਂ ਚੈਟ ਨਿਕਲੀ ਆ ਕਿ ਉਹਦੇ ਆਪਣੀ ਚਾਚੀ ਨਾਲ ਜਿਹੜੇ ਸੀਗੇ ਗਲਤ ਸੰਬੰਧ ਸੀਗੇ ਮੁੰਡੇ ਦੇ, ਤੇ ਕੁੜੀ ਨੇ ਉਹਨੂੰ ਨੰਗੇ ਹੱਥੀਂ ਦੋ ਤਿੰਨ ਵਾਰੀ ਫੜਿਆ। ਪਰ ਇਹਨਾਂ ਨੇ ਪਿੰਡ 'ਚ ਰੌਲਾ ਇਹ ਪਾਇਆ ਵੀ ਕੁੜੀ ਨੇ ਆਈਲੈਟ ਕੀਤੀ ਸੀ, ਉਹਦਾ ਬਾਹਰ ਦਾ ਨਹੀਂ ਬਣਿਆ, ਤਾਂ ਕਰਕੇ ਇਹਨਾਂ ਨੇ ਜਿਹੜੀ ਦਵਾਈ ਖਾਧੀ ਹੈਗੀ ਆ। ਪਰ ਇਦਾਂ ਦੀ ਕੋਈ ਗੱਲ ਨਹੀਂ। ਹੁਣ ਅਸੀਂ ਉਹਨਾਂ ਦੇ ਘਰ ਗਏ ਸੀਗੇ ਨਾ, ਕੁੜੀ ਦੀ ਡੈਥ ਕੱਲ ਦੀ ਹੋਈ ਉਹ ਆ, ਉਹਨਾਂ ਦੇ ਕੋਈ ਘਰ ਦਾ ਪਰਿਵਾਰਕ ਮੈਂਬਰ ਨਹੀਂ ਆਇਆ। ਤੁਸੀਂ ਭਾਵੇਂ ਇੱਥੇ ਦੇਖ ਲਓ, ਔਰ ਰਾਵਲਪਿੰਡੀ ਥਾਣੇ ਦੇ ਪਿੰਡ ਦੇ ਵਿੱਚ ਹੀ ਥਾਣਾ ਆ, ਕੋਈ ਨਹੀਂ ਇੱਥੇ ਆਇਆ। ਦੋ ਦਿਨ ਹੋ ਗਏ ਆ ਕੁੜੀ ਡੈਥ ਹੋਈ ਨੂੰ, ਪੋਸਟਮਾਰਟਮ ਵੀ ਕਰਾਉਣਾ ਕੁੜੀ ਦਾ, ਅਜੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਆ, ਨਾ ਉਹਨਾਂ ਵੱਲੋਂ ਕੋਈ ਅ, ਸਾਡੇ ਅਫਸੋਸ ਤੌਰ ਤੇ ਆਇਆ ਵੀ ਤੁਹਾਡੇ ਨਾਲ ਜੀ ਬਹੁਤ ਮਾੜਾ ਹੋਇਆ ਹੈਗਾ। ਜੇ ਉਹਨਾਂ ਦੇ ਦਿਲ 'ਚ ਚੋਰ ਨਹੀਂ ਸੀ ਤੇ ਫਿਰ ਕਿਉਂ ਲੁਕਦੇ ਕਿਉਂ ਫਿਰਦੇ ਹੋ?
ਸਨੀ ਦੇ ਸਨੀ ਦਾ ਪਰਿਵਾਰ।
ਕਿੱਦਾਂ ਕੋਈ ਮਿਲਿਆ ਘਰ?
ਉਹ ਸਾਨੂੰ ਕੋਈ ਨਹੀਂ ਮਿਲਿਆ ਜੀ, ਕੋਈ ਨਹੀਂ ਇੱਥੇ ਹੈਗਾ, ਨਾ ਹੀ ਸਾਨੂੰ ਘਰੇ ਮਿਲਿਆ। ਕੁੜੀ ਦਾ ਅਸੀਂ ਫੋਨ ਲੈ ਕੇ ਆਏ ਆਪਣੇ ਤੇ ਬਰਾਮਦ ਕਰਕੇ, ਠੀਕ ਆ। ਇਹ ਗੱਲਾਂ ਸਾਨੂੰ ਨਹੀਂ ਪਤਾ ਸੀ, ਲੇਕਿਨ ਲੇਡੀਜ਼ ਨੂੰ ਵਿੱਚੋਂ ਵਿੱਚ ਸਾਰਿਆਂ ਨੂੰ ਗੱਲਾਂ ਪਤਾ ਸੀਗੀਆਂ। ਸਾਨੂੰ ਅੱਜ ਇਹ ਗੱਲ ਪਤਾ ਲੱਗੀ ਆ।
ਉਹਦੇ ਵਿੱਚੋਂ ਕੀ ਕਲੀਅਰ ਹੋਇਆ ਹੁਣ ਤੱਕ?
ਇਹ ਕਲੀਅਰ ਇਹ ਹੋਇਆ ਵੀ ਇਹਨਾਂ ਰੰਗੇ ਤੇ ਦੋ ਤਿੰਨ ਵਾਰੀ ਕੁੜੀ ਨੇ ਫੜਿਆ ਇਹਦੇ ਨਾਲ। ਸਾਨੂੰ ਤਾਂ ਪਹਿਲਾਂ ਵੀ ਫੜਿਆ, ਜਦੋਂ ਉਹ ਗੱਲ ਹੋਈ ਉਦੋਂ ਵੀ ਚਾਚੀ ਦਾ ਇਹਦਾ ਫੋਨ ਚੱਲਦਾ ਸੀ। ਉਦੋਂ ਫੋਨ ਚੱਲਣ ਤੋਂ ਬਾਅਦ ਇਹਨਾਂ ਨੇ ਉਹ ਦਵਾਈ ਖਾਧੀ ਹੈਗੀ ਆ। ਰੌਲਾ ਇਹਨਾਂ ਨੇ ਇਹ ਪਾਤਾ ਕਿ ਆਈਲੈਟ ਕੀਤੀ ਕੁੜੀ ਨੇ, ਬਾਹਰ ਦਾ ਕੰਮ ਨਹੀਂ ਬਣਦਾ।
ਦੋਨਾਂ ਨੇ ਖਾਧੀ?
ਹਾਂਜੀ, ਦਵਾਈ ਕੁੜੀ ਨੇ ਖਾਧੀ ਆ, ਮੁੰਡੇ ਨੇ ਮੈਨੂੰ ਲੱਗਦਾ ਜਿੱਥੇ ਤੱਕ ਲੱਗ ਰਿਹਾ ਅ, ਨਾਟਕ ਲੱਗ ਰਿਹਾ ਸਾਨੂੰ, ਕਿਉਂਕਿ ਜੇ ਇਦਾਂ ਦੀ ਗੱਲ ਹੁੰਦੀ, ਜੇ ਕੁ- ਦਵਾਈ ਕੁੜੀ ਨੇ ਖਾਧੀ, ਕੁੜੀ ਮਰ ਗਈ ਆ ਤੇ ਮੁੰਡੇ ਨੂੰ ਮੁੰਡਾ ਕਿੱਦਾਂ ਬਚ ਸਕਦਾ ਆ?
ਰਾਵਲਪਿੰਡੀ ਥਾਣੇ ਆਏ, ਐਸਐਚਓ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਸਾਡੀ ਹੁਣ ਗੱਲ ਹੋਈ, ਅੰਦਰ ਬਿਆਨ ਚੱਲ ਰਹੇ ਸਾਡੇ।
ਕੀ ਕਹਿੰਦੇ ਹੁਣ?
ਉਹ ਕਹਿੰਦੇ ਸਾਡੇ ਕੰਪਲੇਂਟ, ਸਾਡੀ ਪਹਿਲਾਂ ਕੰਪਲੇਂਟ ਨਹੀਂ ਕਿਸੇ ਨੇ ਸੁਣੀ, ਨਹੀਂ ਕਾਰਵਾਈ ਨਹੀਂ ਸੁਣੀ ਕਿਸੇ ਨੇ। ਜਦੋਂ ਅਸੀਂ ਸਾਰੇ ਜਣੇ ਰਿਸ਼ਤੇਦਾਰ ਇਕੱਠੇ ਹੋ ਕੇ ਪ- ਸਾਰੇ ਇਕੱਠੇ ਹੋ ਕੇ ਆਏ ਆ, ਪ੍ਰੈਸ਼ਰਾਈਜ਼ ਕੀਤਾ, ਫੇਰ ਜਾ ਕੇ ਸਾਡੀ ਨਾਲ ਗੱਲ ਸੁਣੀ ਕੀਤੀ। ਸਾਡੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਸਾਡੀ ਬਾਈ ਸਾਲ ਤੇਈ ਸਾਲ ਦੀ ਜਵਾਨ ਲੜਕੀ ਜਿਹੜੀ ਹੈਗੀ ਆ, ਮਾਰ ਦਿੱਤੀ ਗਈ ਆ।
ਡੈਡ ਡੈਡ ਬੋਡੀ ਆ, ਉਹ ਮਤਲਬ ਕਿ ਸਿਵਲ ਹਸਪੀਟਲ ਦੇ ਵਿੱਚ ਆ ਜਾਂ ਮਤਲਬ ਕਿ
ਨਹੀਂ, ਇੱਥੇ ਗੱਡੀ ਦੇ ਵਿੱਚ ਪਈ ਹੋਈ ਆ ਜੀ, ਇੱਥੇ ਲੈ ਕੇ ਥਾਣੇ ਲੈ ਕੇ ਆਏ ਹੋਏ ਆ ਅਸੀਂ। ਇਹ ਤਾਂ ਲੇਡੀਜ਼ ਨੂੰ ਗੱਲ ਪਤਾ ਸੀ, ਸਾਨੂੰ ਤਾਂ ਹੁਣੇ ਰੌਲੇ ਪਏ ਤੇ ਗੱਲ ਪਤਾ ਲੱਗੀ ਆ ਸਾਰੀ ਗੱਲ।
ਗੱਲ ਸ਼੍ਰੀਮਾਨ ਜੀ, ਸਾਨੂੰ ਇਤਲਾਹ ਮਿਲੀ ਸੀ ਕਿ ਪਤੀ ਪਤਨੀ ਜੋ ਮੁਸਕਾਨ ਤੇ ਉਹਦਾ ਪਤੀ ਸਨੀ ਆ, ਜੋ ਜ਼ਹਿਰੀਲੀ ਜ਼ਹਿਰ ਖਾਣ ਕਰਕੇ ਸਿਵਲ ਹਸਪੀਟਲ ਫਗਵਾੜਾ ਦਾਖਲ ਹੈ। ਸਾਡਾ ਆਈਓ ਉੱਥੇ ਪਹੁੰਚਾ, ਜੋ ਡਾਕਟਰ ਸਾਹਿਬ ਨੇ ਸੀਰੀਅਸ ਹਾਲਤ ਹੋਣ ਕਰਕੇ ਉਹਨਾਂ ਨੂੰ ਜਲੰਧਰ ਰੈਫਰ ਕਰਤਾ। ਉਹ ਸ੍ਰੀ ਰਾਮ ਹਸਪੀਟਲ ਜਲੰਧਰ ਦਾਖਲ ਹੋਏ। ਉਸ ਤੋਂ ਬਾਅਦ ਦੀ ਲੜਕੀ ਆ ਕੱਲ੍ਹ ਜੋ ਕਿ ਕਹਿੰਦੇ ਜ਼ਿਆਦਾ ਸੀਰੀਅਸ ਹੋ ਗਈ ਸੀ, ਉਹ ਲੜਕੀ ਕਰਕੇ ਫਿਰ ਅਸੀਂ ਉਹਨਾਂ ਨੂੰ ਡੀਐਮਸੀ ਲੈ ਗਏ। ਦੋ ਉਸਦੀ ਮੌਤ ਹੋ ਚੁੱਕੀ, ਸਾਨੂੰ ਇਤਲਾਹ ਮਿਲੀ ਹੈ। ਪਰਿਵਾਰਕ ਮੈਂਬਰ ਆਏ ਆ, ਉਹਦੇ ਪਿਤਾ ਜੀ ਹੋਰ ਮੋਹਤਬਰ ਬੰਦੇ ਆਏ ਆ, ਜਿਹੜਾ ਬਾਪ ਆ ਸਰਜੀਤ ਸਿੰਘ ਆ, ਉਹਦੇ ਬਿਆਨ ਹੀ ਲੈ ਕੇ ਬਿਆਨਾਂ ਮੁਤਾਬਕ ਜੋ ਬਣਦੀ ਕਾਰਵਾਈ ਉਹ ਕਰ ਦਾਂਗੇ ਮੁਕੱਦਮਾ ਦੀ ਗੱਲ।
ਤੇ ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਮੌਤ ਦੇ ਕਾਰਨ ਸਾਹਮਣੇ ਆਏ?
ਮੌਤ ਦਾ ਕਾਰਨ ਇਹੀ ਹੈ ਕਿ ਝਗੜਾ ਸੀ, ਬਾਕੀ ਸਾਡੀ ਤਫਤੀਸ਼ ਆ, ਜੋ ਤਫਤੀਸ਼ ਵਿੱਚ ਜਿਹੜੇ ਤੱਥ ਹੋਣਗੇ, ਜਿਹੜਾ ਦੋਸ਼ੀ ਪਾਊਗਾ, ਅਸੀਂ ਉਸੇ ਕਾਰਵਾਈ ਕਰਾਂਗੇ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਕਿਹਾ ਉਹਦੇ ਬਿਆਨਾਂ ਮੁਤਾਬਕ ਕਾਰਵਾਈ ਹੋ ਰਹੀ ਆ।